ਸਤਿ ਸ਼੍ਰੀ ਅਕਾਲ, ਮੈਂ ਜੀਵਨਜੋਤ ਕੌਰ, ਤੁਸੀਂ ਦੇਖ ਰਹੇ ਹੋ JANNAT TV। ਜਿਵੇਂ ਕਿ ਕੁਝ ਟਾਈਮ ਪਹਿਲਾਂ ਵੀਡੀਓ ਆ ਪਾਈ ਸੀ, ਪੂਰੇ ਗੁਰੂਹਰਸਹਾਏ ਨੇ ਦੇਖੀ ਤੇ ਪੂਰੇ ਗੁਰੂਹਰਸਹਾਏ ਨੇ ਸਹਿਯੋਗ ਵੀ ਦਿੱਤਾ। ਇਸ ਵੀਰ ਦੀਆਂ ਜਿਹੜੀਆਂ ਕਿਡਨੀਆਂ ਖਰਾਬ ਹੋ ਚੁੱਕੀਆਂ ਨੇ, ਕਈ ਸੰਸਥਾਵਾਂ ਨੇ ਇਹਨਾਂ ਨਾਲ ਸੰਪਰਕ ਕੀਤਾ ਤੇ ਅੱਜ ਜਿਹੜੀ ਹੈ ਕਾਵੜ ਸੰਗ ਜਿਹੜੇ ਹੈ ਪੂਰੇ ਪਹੁੰਚੇ ਹੋਏ ਨੇ, ਪੂਰੀ ਜਿਹੜੀ ਆ ਉਹਨਾਂ ਦੀ ਟੀਮ ਪਹੁੰਚੀ ਹੋਈ ਹੈ ਸੇਵਾ ਕਰਨ ਦੇ ਲਈ, ਕਿਉਂਕਿ ਜਿਵੇਂ ਜਿਵੇਂ ਜਿੱਥੇ ਜਿੱਥੇ ਵੀਡੀਓ ਜਾ ਰਹੀ ਹੈ ਉਵੇਂ ਉਵੇਂ ਸਾਰੇ ਜਿਹੜੇ ਹੈ ਸੁਸਾਇਟੀਆਂ, ਸਾਰੇ ਸਮਾਜ ਸੇਵੀ ਜਿਹੜੀ ਆਪਣੀ ਸੇਵਾ ਇਕੱਠੇ ਕਰਕੇ ਇਸ ਪਰਿਵਾਰ ਦੇ ਕੋਲ ਪਹੁੰਚ ਰਹੇ ਨੇ। ਤੇ ਅੱਜ ਵੀ ਕਾਵੜ ਸੇਵਾ ਸੰਘ ਜਿਹੜੇ ਆ ਪੂਰੇ ਮੈਂਬਰ ਪਹੁੰਚੇ ਹੋਏ ਨੇ ਅ, ਵੀਰ ਨੂੰ ਸੇਵਾ ਦੇਣ ਦੇ ਲਈ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਕਿਸ ਤਰ੍ਹਾਂ ਜਿਹੜਾ ਇਹ ਅ, ਸੇਵਾ ਜਿਹੜੀ ਹੈ ਪਰਿਵਾਰ ਨੂੰ ਦੇ ਰਹੇ ਨੇ। ਜਿੰਨੀ ਵੀ ਜਿਹੜੀ ਆ ਉਹਨਾਂ ਕੋਲ ਅ, ਮਾਇਆ ਇਕੱਠੀ ਹੋਈ ਹੈ ਜਿਹੜੀ ਹੈ ਪਰਿਵਾਰ ਦੇ ਹਵਾਲੇ ਕੀਤੀ ਜਾ ਰਹੀ ਹੈ, ਤਾਂ ਜੋ ਵੀਰ ਆਪਣਾ ਇਲਾਜ ਕਰਵਾ ਸਕੇ ਤੇ ਜਲਦ ਤੋਂ ਜਲਦ ਜਿਹੜੀ ਹੈ ਠੀਕ ਹੋ ਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਸਕੇ। ਅ, ਵੀਰ ਨੂੰ ਸਹਾਇਤਾ ਦੇਣ ਤੋਂ ਬਾਅਦ ਜਿਹੜੀ ਹੈ ਗੱਲਬਾਤ ਕਰਦੇ ਹਾਂ ਅ, ਕਿਵੇਂ ਕਿਸ ਤਰ੍ਹਾਂ ਜਿਹੜਾ ਇਹ ਉਹਨਾਂ ਨੂੰ ਅ, ਪਤਾ ਚੱਲਿਆ ਤੇ ਕਿਵੇਂ ਜਿਹੜੀ ਉਹਨਾਂ ਨੇ ਸੇਵਾ ਇਕੱਠੀ ਕੀਤੀ ਤੇ ਹੋਰ ਕੀ ਕਹਿਣਾ ਚਾਹੁੰਦੇ ਨੇ ਲੋਕਾਂ ਨੂੰ।
ਹਾਂਜੀ, ਅੱਜ ਅਸੀਂ ਕਾਵੜ ਸੰਘ ਦੇ ਜਿਹੜੇ ਮੈਂਬਰ ਅ, ਸਾਰੀ ਟੀਮ ਪਹੁੰਚੀ ਹੈ ਸੰਦੀਪ ਕੁਮਾਰ। ਇਹ ਤੁਹਾਡੇ ਚੈਨਲ ਰਾਹੀਂ ਸਾਨੂੰ ਪਤਾ ਲੱਗਾ ਕਿ ਸੰਦੀਪ ਕੁਮਾਰ ਨੂੰ ਕੋਈ ਇਸ ਤਰ੍ਹਾਂ ਦੀ ਕਿਡਨੀਆਂ ਦੀ ਕੋਈ ਪ੍ਰੋਬਲਮ ਹੈ ਤੇ ਇਹਦੀਆਂ ਜਿਹੜੀਆਂ ਦੋਨੋਂ ਕਿਡਨੀਆਂ ਖਰਾਬ ਹੈ, ਇਸ ਪਰਿਵਾਰ ਨੂੰ ਬਹੁਤ ਜ਼ਿਆਦਾ ਮਦਦ ਦੀ ਲੋੜ ਹੈ। ਇਹ ਸੋਚ ਕੇ ਅਸੀਂ ਆਪਸ 'ਚ ਵਿਚਾਰ ਵਿਮਰਸ਼ ਕੀਤਾ ਤੇ ਅਸੀਂ ਜਿੰਨੀ ਕੁ ਵੀ ਸਾਡੇ ਕੋਲ ਸਹਿਯੋਗ ਬਣਦਾ, ਅਸੀਂ ਸਹਿਯੋਗ ਰਾਸ਼ੀ ਇਹਨਾਂ ਨੂੰ ਅੱਜ ਦੇਣ ਆਏ ਹਾਂ। ਤੇ ਅਸੀਂ ਲੋਕਾਂ ਨੂੰ ਵੀ ਅਪੀਲ ਕਰਨੇ ਆ, ਚਾਹੇ ਉਹ ਰਾਜਨੀਤਿਕ ਲੋਕ ਹੋਣ, ਸਮਾਜ ਸੇਵੀ ਸੰਸਥਾਵਾਂ ਹੋਣ, ਚਾਹੇ ਧਾਰਮਿਕ ਸੰਸਥਾਵਾਂ ਹੋਣ, ਆਮ ਲੋਕ ਹੋਣ, ਅਸੀਂ ਸਾਰਿਆਂ ਨੂੰ ਅਪੀਲ ਕਰਨੇ ਆ ਇਸ ਤੁਹਾਡੇ ਚੈਨਲ ਰਾਹੀਂ ਕਿ ਵੱਧ ਤੋਂ ਵੱਧ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ ਤਾਂ ਜੋ ਇਹਨਾਂ ਨੂੰ ਥੋੜ੍ਹਾ ਜਿਹਾ ਜ਼ਿੰਦਗੀ ਜੀਣ ਵਿੱਚ ਹੌਸਲਾ ਮਿਲੇ। ਆਪਾਂ ਮੰਦਰਾਂ ਗੁਰਦੁਆਰਿਆਂ ਵਿੱਚ ਤਾਂ ਬਹੁਤ ਸਹਿਯੋਗ ਕਰੀਦਾ, ਦਾਨ ਕਰੀਦਾ, ਪਰ ਮੇਰਾ ਇਹ ਮੰਨਣਾ ਵੀ ਸਭ ਤੋਂ ਵੱਡਾ ਦਾਨ ਜਿਹੜਾ ਕਿਸੇ ਜ਼ਰੂਰਤਮੰਦ ਦੀ ਅਗਰ ਆਪਾਂ ਮਦਦ ਕਰਨੇ ਆ ਤੇ ਸਭ ਤੋਂ ਵੱਡਾ ਦਾਨ ਉਹੀ ਹੈ। ਤੇ ਮੈਂ ਸਭ ਤੋਂ ਜ਼ਿਆਦਾ ਧੰਨਵਾਦ ਤੁਹਾਡਾ ਕਰਨਾ ਜੰਨਤ ਚੈਨਲ ਵਾਲਿਆਂ ਦਾ ਕਿ ਇਹਨਾਂ ਨੇ ਸ਼ਹਿਰ ਦੇ ਵਿੱਚ ਉਹ ਮੁੱਦੇ ਚੱਕੇ ਜਿਨ੍ਹਾਂ ਲੋਕਾਂ ਨੂੰ ਤੁਹਾਡੀ ਲੋੜ ਸੀ, ਆਮ ਪਬਲਿਕ ਦੇ ਵਿੱਚ ਲੈ ਕੇ ਆਏ, ਲੋਕਾਂ ਸਾਹਮਣੇ ਰੱਖੇ, ਉਹਨਾਂ ਨੂੰ ਜਿਹੜੀ ਬਹੁਤ ਜ਼ਿਆਦਾ ਲੋੜ ਸੀ। ਤੇ ਅੱਜ ਵੀ ਜਿਹੜਾ ਇਸ ਪਰਿਵਾਰ ਨੂੰ ਬਹੁਤ ਜ਼ਿਆਦਾ ਲੋੜ ਹੈ। ਅਸੀਂ ਫਿਰ ਇੱਕ ਵਾਰੀ ਅ, ਸਮਸਤ ਕਾਵੜ ਸੰਘ ਵੱਲੋਂ ਅਪੀਲ ਕਰਦੇ ਹਾਂ ਸਾਰੇ ਜਿੰਨਾ ਜਿੱਥੋਂ ਤੱਕ ਮੇਰੀ ਆਵਾਜ਼ ਜਾ ਰਹੀ ਹੈ ਕਿ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਔਰ ਅਸੀਂ ਫਿਰ ਇੱਕ ਵਾਰੀ ਜੰਨਤ ਜਿਹੜਾ ਚੈਨਲ ਹੈ ਇਹਨਾਂ ਦਾ ਬਹੁਤ ਧੰਨਵਾਦ ਕਰਦੇ। ਸ਼ੁਕਰੀਆ।
Thank you ਜੀ। ਅ, ਕਿਸ ਤਰ੍ਹਾਂ ਜਿਹੜਾ ਹੈ ਜਿੱਥੋਂ ਜਿੱਥੋਂ ਤੱਕ ਵੀ ਜਿਹੜੀ ਹੈ ਵੀਡੀਓ ਜਾ ਰਹੀ ਹੈ, ਪੂਰੇ ਗੁਰੂਹਰਸਹਾਏ ਦੇ ਲੋਕਾਂ ਨੇ ਬਹੁਤ ਵਧੀਆ ਸਹਿਯੋਗ ਦਿੱਤਾ ਹੈ। ਪਰ ਜਿਹੜਾ ਥੋੜਾ ਥੋੜਾ ਕਰਕੇ ਜਿਹਨੂੰ ਕਹਿੰਦੇ ਆ ਨਾ ਘੜਾ ਭਰਦਾ ਹੈ, ਕਿਉਂਕਿ ਪੰਦਰਾਂ ਲੱਖ ਰੁਪਏ ਦੀ ਲੋੜ ਹੈਗੀ ਹੈ। ਹੋਰ ਸਮਾਜਿਕ ਸੰਸਥਾਵਾਂ ਅੱਗੇ ਆਉਣ, ਰਾਜਨੀਤਿਕ ਸੰਸਥਾਵਾਂ ਅੱਗੇ ਆਉਣ, ਧਾਰਮਿਕ ਸੰਸਥਾਵਾਂ ਅੱਗੇ ਆਉਣ, ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕਰਨ, ਕਿਉਂਕਿ ਪੰਦਰਾਂ ਲੱਖ ਰੁਪਏ ਖਰਚਾ ਹੈਗਾ ਏ। ਅ, ਕਿਡਨੀਆਂ ਜਿਹੜੀਆਂ ਨੇ ਪੂਰੀ ਤਰ੍ਹਾਂ ਅ, ਜਿਹੜਾ ਹੈ ਖਰਾਬ ਹੋ ਚੁੱਕੀਆਂ ਨੇ, ਫੇਲ ਹੋ ਚੁੱਕੀਆਂ ਨੇ। ਇਸ ਦੇ ਲਈ ਜਿਹੜਾ ਹੈ ਆਪਰੇਸ਼ਨ ਦੀ ਲੋੜ ਹੈਗੀ ਹੈ। ਡਾਕਟਰ ਨੇ ਪੰਦਰਾਂ ਲੱਖ ਰੁਪਏ ਦਾ ਖਰਚਾ ਦੱਸਿਆ ਹੈ। ਸਮਾਜ ਸੇਵੀ ਵੀ ਅੱਗੇ ਆ ਰਹੇ ਨੇ। ਜਿਵੇਂ ਜਿਵੇਂ ਵੀਡੀਓ ਜਿਹੜੀ ਹੈ ਪਹੁੰਚ ਰਹੀ ਹੈ, ਪੂਰੇ ਗੁਰੂਹਰਸਹਾਏ ਦੇ ਲੋਕਾਂ ਨੇ ਰਿਸਪੌਂਸ ਦਿੱਤਾ ਹੈ। ਇਸੇ ਤਰ੍ਹਾਂ ਗੁਰੂਹਰਸਹਾਏ ਦੀ ਕੋਈ ਵੀ ਚਾਹੇ ਕੁਝ ਵੀ ਗਰੀਬ ਦੀ ਕਿਸੇ ਦੀ ਮਦਦ ਹੋਵੇ, ਸਾਡਾ ਇਹੀ ਮਕਸਦ ਹੁੰਦਾ ਹੈ ਅਸੀਂ ਉਹ ਮੁੱਦੇ ਜਿਹੜੇ ਆ ਲੋਕਾਂ ਦੇ ਸਾਹਮਣੇ ਰੱਖੀਏ ਤੇ ਉਹਨਾਂ ਉਸ ਪਰਿਵਾਰ ਦੀ ਜਿਹੜੀ ਹੈ ਵੱਧ ਤੋਂ ਵੱਧ ਮਦਦ ਹੋ ਸਕੇ। ਇਸੇ ਤਰ੍ਹਾਂ ਗੁਰੂਹਰਸਹਾਏ ਦੀ ਹਰੇਕ ਐਕਟੀਵਿਟੀ ਨੂੰ ਦੇਖਣ ਦੇ ਲਈ ਦੇਖਦੇ ਰਹੋ JANNAT TV. ਮੈਂ ਜੀਵਨਜੋਤ ਕੌਰ, ਸਤਿ ਸ਼੍ਰੀ ਅਕਾਲ।